ਕੱਲਾ ਹਰਾ ਦੀਦਾ ਆਪਣੇ ਕਬੂਤਰ ਦਾ।
ਕੁਛ ਹੀ ਦਿੰਦਾ ਹੋਵੇ।
ਹਾਂ,
ਬੋਲਣਾ ਨਹੀਂ, ਕਬੂਤਰ ਆਪੇ ਹੀ ਸ਼ਾਮਲ ਕਰਾ
ਆਪੇ ਸ਼ਾਮਲ ਕਰਾਊਗਾ ਬਾਈ ਇਹ।
ਆਪੇ ਕੱਟ ਦਿਆਂਗੇ।
ਕੱਲਾ ਡੰਡਾ ਦੀਦਾ ਵੇਖ ਲੈ, ਕਬੂਤਰ
ਆਪੇ ਕੱਟ ਦਿਆਂਗੇ।
ਜਿੰਨਾ ਦੇਰ ਫਿਰੂਗਾ ਤਾਂ ਹੀ ਫਿਰੂਗਾ।
ਆਪੇ ਗਿੱਲ ਕੇ ਨਾ ਆਪੇ ਕੱਟ ਦਿਆਂਗੇ। ਹੋਰ ਸੁਣਾਓ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡੇ ਨਾਲ ਬਾਈ ਜਸ ਬਠਿੰਡਾ ਜੀ ਤੇ ਜਿੰਦਰ ਬਾਈ ਜੰਡ ਵਾਲੇ ਤੋਂ ਪਹੁੰਚਿਆ ਬਾਈ ਬਾਜੀ ਤੇ ਰਾਮਨਗਰ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਇੱਧਰ ਸਾਡੇ ਭਰਾ ਚੱਡੂ ਡਿੱਕ ਸਾਹਿਬ ਪਹੁੰਚੇ ਆ ਜੀ ਦੂਰੋਂ, ਬਹੁਤ ਧੰਨਵਾਦ ਇਹਨਾਂ ਦਾ,
ਇਹ ਬਹੁਤ ਦੂਰੋਂ ਆਏ ਆ ਬਾਈ ਹਨਾ। ਮੈਂ ਇਹਨਾਂ ਨੂੰ
ਬਹੁਤ ਧੰਨਵਾਦ ਬਾਈ ਦਾ ਆਉਣ ਤੇ, ਜੋ ਕਿ ਸੇਖੂ ਵਾਲਾ ਬਰਾੜ ਸਾਹਿਬ ਹੈ, ਉਹਦੇ ਨਾਲ ਵੀ ਬਹੁਤ ਮਿੱਤਰਤਾ ਹੈ।
ਨੇੜੇ ਹੋਏ ਥੋੜਾ।
ਬਾਕੀ ਹੋਰ ਵੀ ਭਰਾ ਜਿਹੜੇ ਦੂਰੋਂ ਪਹੁੰਚੇ ਉਹਨਾਂ ਦਾ ਵੀ ਬਹੁਤ ਧੰਨਵਾਦ।
ਆਪਣੀ ਸਾਰਿਆਂ ਨੇ ਮਿੱਤਰਤਾ ਯਾਰ, ਕਿਸੇ ਨਾਲ ਕੋਈ ਹੈ ਨਹੀਂ ਲਾਗ ਡਾਟ ਹਨਾ, ਵਧੀਆ ਸਾਰੇ ਮਿੱਤਰ ਰਲ ਮਿਲ ਕੇ ਰਹਿੰਦੇ ਆਂਗੇ।
ਤੇ ਬਹੁਤ ਵਧੀਆ ਇਨਸਾਨ ਹੈ ਚੱਡੂ ਬਾਈ।
ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈਗੀ, ਇੱਕ ਦੋ ਬੰਦੇ ਹੈਗੇ ਕਮੀਨੇ ਜਿਹੜੇ ਹੈਗੇ ਨੇਗੇ, ਜਿਵੇਂ ਕੁਲਵਿੰਦਰ ਬੈਠਾ ਖਿੜਕੀਆਂ ਵਾਲਾ, ਬਾਕੀ ਬੰਦੇ ਸਾਰੇ ਭਲੇ ਮਾਨਸਾ, ਇਕੱਲਾ ਹੀ ਰਲਿਆ ਹੋਇਆ।
ਤੇ ਉਹ ਸਾਹਮਣੇ ਕੁਰਸੀ ਤੇ ਬੈਠੇ ਅੱਖਾਂ ਦੇ ਲੈ ਕੇ।
ਬਾਈ ਮੈਂ ਤਾਂ ਇੱਕ ਹੀ ਰਿਕੁਐਸਟ ਕਰਦਾ ਸਾਰੇ ਭਰਾਵਾਂ ਨੂੰ, ਚਲੋ ਆਪਾਂ ਆਉਣੇ ਆ, ਪਰ ਯਾਰ ਐਸ ਬਾਈ ਦਾ ਘਰ ਵਸਾਓ ਯਾਰ ਔਖੇ ਸੌਖੇ ਯਾਰ।